ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਤੁਸੀਂ ਅਗਰ ਨੂਰਮਹਿਲ ਤੋਂ ਨਕੋਦਰ ਜਾਂ ਨਕੋਦਰ ਤੋਂ ਨੂਰਮਹਿਲ ਲੰਘਦਿਆਂ ਇਹ ਗੁਰੂ ਘਰ ਨਾਨਕਸਰ ਠਾਠ ਈਸ਼ਰ ਦਰਬਾਰ ਦਾ ਬੋਰਡ ਦੇਖਿਆ ਹੋ ਸਕਦਾ। ਇਸ ਗੁਰੂ ਘਰ ਵਿੱਚ ਨੇੜਲੇ ਪਿੰਡਾਂ ਦੀਆਂ ਸੰਗਤਾਂ ਨਤਮਸਤਕ ਹੋਣ ਲਈ ਆਉਂਦੀਆਂ ਨੇ। ਰੋਜ਼ਾਨਾ ਆਉਣ ਵਾਲੀਆਂ ਸੰਗਤਾਂ ਨੇ ਪਿਛਲੇ 1, 2, 3 ਦਿਨ ਤੋਂ ਵੇਖਿਆ ਕਿ ਇਸ ਗੁਰੂ ਘਰ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਨਜ਼ਰ ਨਹੀਂ ਆ ਰਿਹਾ। ਇਸ ਨੂੰ ਲੈ ਕੇ ਅੱਜ ਜਦੋਂ ਸੰਗਤਾਂ ਨੇ ਇਸ ਗੱਡੀ ਦੇ ਵਿੱਚ ਸਮਾਨ ਲੱਦੇ ਜਾਣ ਨੂੰ ਦੇਖਿਆ ਤਾਂ ਸੰਗਤ ਇਕੱਠੀ ਹੋ ਗਈ ਤੇ ਪੁੱਛਣਾ ਸ਼ੁਰੂ ਕਰ ਦਿੱਤਾ, ਇਹ ਸਮਾਨ ਕਿੱਥੇ ਜਾ ਰਿਹਾ? ਆਓ ਤੁਹਾਨੂੰ ਇਹ ਦਿਖਾ ਰਹੇ ਹਾਂ ਕਿ ਇਹ ਉਹ ਸਥਾਨ ਜਿੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਸੀ ਤੇ ਇਸ ਸਮੇਂ ਇਸ ਦਰਬਾਰ ਦੇ ਵਿੱਚ, ਇਸ ਹਾਲ ਦੇ ਵਿੱਚੋਂ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਇਸ ਵੇਲੇ ਨਜ਼ਰ ਨਹੀਂ ਆ ਰਿਹਾ। ਸੋ ਇਹ ਦ੍ਰਿਸ਼ ਤੁਹਾਨੂੰ ਦਿਖਾ ਰਹੇ ਹਾਂ। ਸੱਚਖੰਡ ਨਿਰੰਕਾਰ ਤੁਸੀਂ ਸਾਹਮਣੇ ਲਿਖਿਆ ਹੋਇਆ ਦੇਖ ਰਹੇ ਹੋ। ਇਹ ਗੱਡੀ ਦੇ ਵਿੱਚ ਜਦੋਂ ਸੰਗਤਾਂ ਨੇ ਸਮਾਨ ਲੱਦਿਆ ਜਾ ਰਿਹਾ ਵੇਖਿਆ ਤੇ ਉਸ ਤੋਂ ਬਾਅਦ ਸੰਗਤ ਇਕੱਠੀ ਹੋ ਕੇ ਪੁੱਛਣਾ ਸ਼ੁਰੂ ਕਰਤਾ ਕਿ ਇਹ ਸਮਾਨ ਕਿੱਥੇ ਜਾ ਰਿਹਾ। ਇੱਥੇ ਇੱਕ ਬਾਬਾ ਜੀ ਨੂੰ ਸੰਗਤ ਵੱਲੋਂ ਪੁੱਛਿਆ ਗਿਆ ਕਿ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਕਿੱਥੇ ਗਏ ਹਨ, ਇਹ ਸਮਾਨ ਕਿੱਥੇ ਜਾ ਰਿਹਾ। ਆਓ ਤੁਹਾਨੂੰ ਵੀ ਸੁਣਾਉਂਦੇ ਹਾਂ ਮੌਕੇ ਤੋਂ ਜਿੰਨੇ ਵੀ ਵਿਚਾਰ ਸਾਹਮਣੇ ਆਏ ਆ, ਚਾਹੇ ਬਾਬਾ ਜੀ ਨੇ ਦੱਸਿਆ ਜੋ ਸੇਵਾਦਾਰ ਲੱਗ ਰਹੇ ਹੈ, ਤੇ ਇਸ ਦੌਰਾਨ ਸੰਗਤ ਨੇ ਪੁਲਿਸ ਨੂੰ ਬੁਲਾ ਲਿਆ। ਪੁਲਿਸ ਵੱਲੋਂ ਵੀ ਇਸ ਦੀ ਜਾਂਚ ਕੀਤੀ ਜਾ ਰਹੀ ਹੈ ਕਿ ਜੋ ਸੰਗਤ ਕਹਿੰਦੀ ਆ ਉਸ ਅਨੁਸਾਰ ਇੱਥੋਂ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਕਿਵੇਂ ਤੇ ਕਿੱਦਾਂ ਕਿੱਥੇ ਗਏ ਆ। ਆਓ ਹੁਣ ਤੱਕ ਸਾਡੇ ਕੋਲ ਪਹੁੰਚੀ ਜਾਣਕਾਰੀ ਜਿਹੜੀ ਆ ਉਹ ਤੁਹਾਡੇ ਨਾਲ ਵੀ ਸਾਂਝੀ ਕਰਦੇ ਆ, ਸੁਣੋ।
ਗੱਡੀ ਖੜੀ ਹੈ, ਤੂੰ ਗੱਡੀ ਖੜੀ ਹੈ।
ਤੁਸੀਂ ਸਰੂਪ ਚੋਰੀ ਚੱਕ ਕੇ ਲਗਾਏ ਆ, ਬੇਅਦਬੀ ਕੀਤੀ ਆ। ਤੁਸੀਂ ਇੱਜ਼ਤ ਨਾਲ ਲੈ ਕੇ ਜਾਂਦੇ ਸੀ, ਹਨਾ, ਗੱਲ ਹੋਰ ਸੀ, ਸੰਗਤ ਨੂੰ ਦੱਸਦੇ, ਸੰਗਤ ਦੀ ਸ਼ਰਧਾ ਸੀ ਇਹਦੇ ਵਿੱਚ।
ਨਹੀਂ, ਅੱਛਾ ਅੱਛਾ, ਇਹ ਤੇ ਮੈਨੂੰ ਪਤਾ ਨਹੀਂ ਦੀਦੀ, ਮੈਂ ਤੇ ਉਹ ਫੋਨ ਕਰਨਾ ਸੀ ਉਹਨੂੰ ਹੁਣ ਭਾਜੀ ਨੂੰ ਤੇ ਉਹਨੂੰ।
ਤੁਸੀਂ ਸਾਰੇ ਇੱਕ ਦੂਜੇ ਨੂੰ ਕਹੀ ਜਾਂਦੇ ਸਾਨੂੰ ਪਤਾ ਨਹੀਂ ਸੀ।
ਤੇ ਮੈਨੂੰ ਕੀ ਪਤਾ ਦੀਦੀ ਇਸ ਬਾਰੇ? ਮੈਂ ਤੇ ਆਸਟ੍ਰੇਲੀਆ ਦੀਦੀ।
ਫਿਰ ਫੋਨ ਓਨਾ ਚਿਰ ਗੱਲ ਨਹੀਂ ਹੋਣੀ ਹੈਗੀ ਜਿੰਨਾ ਚਿਰ ਸਾਡੇ ਸਰੂਪ ਨਹੀਂ ਮਹਾਰਾਜ ਦੇ ਆਉਂਦੇ। ਗੁਰੂ ਘਰ ਦੀ ਇੱਜ਼ਤ ਨਾਲ ਮਹਾਰਾਜ ਜਿੱਦਾਂ ਛੱਡ ਕੇ ਜਾਓ ਤੁਸੀਂ, ਓਨਾ ਚਿਰ ਅਸੀਂ ਤੁਹਾਨੂੰ ਨਾ ਬਾਬੇ ਦੇਣੇ ਆ, ਨਾ ਅਸੀਂ ਕੁਛ ਫੋਨ ਦੇਣਾ, ਕਿਸੇ ਨਾਲ ਗੱਲ ਕਰਾਉਣੀ।
ਹਾਂ, ਕੋਈ ਨਹੀਂ, ਕੋਈ ਨਹੀਂ ਭੈਣ ਜੀ, ਮੈਂ ਤੇ ਆਸਟ੍ਰੇਲੀਆ ਤੋਂ ਬੋਲ ਰਿਹਾ ਭੈਣ ਜੀ।
ਇੱਥੇ ਆ ਜਾਓ, ਬਾਬੇ ਨੂੰ ਲੈ ਕੇ ਆਓ।
ਓਕੇ ਭਾਜੀ।
ਤੇ ਸਰੂਪ ਕਿੱਥੇ ਗਏ ਆ?
ਉਹ ਵੀ ਵਾਪਸ ਭੇਜ ਦਿਓ।
ਮੈਂ ਜੋ ਕਹਿਣਾ ਤੁਹਾਨੂੰ, ਪਹਿਲਾਂ ਮੇਰੀ ਗੱਲ ਸੁਣੋ, ਜਿਹੜੀ ਮੈਂ ਤੁਹਾਨੂੰ ਗੱਲ ਕਹਿਣਾ ਪਿਆ ਆ ਵੀ ਜਿਹੜੇ ਮਹਾਰਾਜ ਦੇ ਸਰੂਪ ਆ, ਤੁਸੀਂ ਅੱਧੀ ਰਾਤ ਨੂੰ ਚੋਰੀ ਕਰਕੇ ਲੈ ਕੇ ਗਏ ਇੱਥੋਂ, ਨਾ ਕਿਸੇ ਨੂੰ ਦੱਸਿਆ, ਨਾ ਕਿਸੇ ਨੂੰ ਪੁੱਛਿਆ, ਠੀਕ ਆ? ਇੱਥੇ ਸਾਰੀ ਸੰਗਤ ਇੱਥੇ ਪਹੁੰਚੀ ਹੋਈ ਆ ਸਾਡੇ ਦੋਨਾਂ ਪਿੰਡਾਂ ਦੀ, ਤੇ ਤੁਸੀਂ ਇੱਥੇ ਪਹੁੰਚੋ ਜਾਂ ਤਾਂ ਕਿਸੇ ਨਾਲ ਹਨਾ, ਜਿਹੜੇ ਇੱਥੋਂ ਲੈ ਕੇ ਗਏ ਆ ਸਰੂਪ ਹਨਾ, ਜਾਂ ਉਹਨਾਂ ਨੂੰ ਲੈ ਕੇ ਇੱਥੇ ਪਹੁੰਚੋ, ਜਾਂ ਤੁਸੀਂ ਫੇਰ ਆਪ ਪਹੁੰਚੋ। ਸਿੱਧੀ ਗੱਲ ਆ, ਜਿੰਨਾ ਚਿਰ ਇੱਥੇ ਸਰੂਪ ਨਹੀਂ ਆਉਂਦੇ, ਅਸੀਂ ਨਾ ਇੱਥੋਂ ਕਿਸੇ ਨੂੰ ਜਾਣ ਦੇਣਾ, ਨਾ ਕਿਸੇ ਨੂੰ ਆਉਣ ਦੇਣਾ। ਸਿੱਧੀ ਗੱਲ ਆ, ਮੂੰਹ ਤੇ ਆਪਾਂ ਤੁਹਾਨੂੰ ਗੱਲ ਕਹਿੰਦੇ ਆ ਇੱਕ, ਠੀਕ ਹੈ ਜੀ? ਨਹੀਂ ਠਾਠ, ਮੇਰੀ ਗੱਲ ਸੁਣਿਓ ਜੀ, ਠਾਠ ਕਿੱਦਾਂ ਸੰਭਾਲ ਲਿਆ ਤੁਸੀਂ? ਠਾਠ ਤਾਂ ਤੁਸੀਂ ਕਹਿੰਦੇ ਅਸੀਂ ਵੇਚਣਾ ਆ। ਹੈਲੋ, ਲੈ ਫੋਨ ਹੀ ਕੱਟ ਗਿਆ।
ਬਾਬਾ ਜੀ ਆਪਣਾ?
ਮਨਜੀਤ ਸਿੰਘ।
ਹਾਂ, ਕਿਹੜੇ ਗੁਰਦੁਆਰੇ ਤੋਂ ਆਏ ਤੁਸੀਂ?
ਮੈਂ ਤਾਂ ਉਹ ਦੋਰਾਹੇ ਹੁੰਦਾ, ਉੱਥੇ ਸਕੂਲ 'ਚ ਬਰਮਾਲੀ ਕੋਲ।
ਅੱਜ ਨਾਨਕਸਰ ਇੱਥੇ ਗੁਰਦੁਆਰੇ ਵਿੱਚ ਤਿੰਨ ਸਰੂਪ ਨਹੀਂ, ਪਤਾ ਨਹੀਂ ਵੀ ਕਿੰਨੇ ਦਿਨਾਂ ਤੋਂ ਲਾਪਤਾ ਆ ਨਾ, ਉੱਤੋਂ ਤੁਸੀਂ ਆਹ ਸਮਾਨ ਲੱਦ ਰਹੇ ਸੀਗੇ, ਕਿਹਨਾਂ ਦੇ ਕਹਿਣ ਤੇ ਲੱਦ ਰਹੇ ਸੀ?
ਜਿਸ ਤਰ੍ਹਾਂ ਮੈਨੂੰ ਸੁਨੇਹਾ ਮਿਲਿਆ ਸੀਗਾ ਵੀ ਉੱਥੇ ਗੱਡੀ ਆਉਣੀ ਹੈਗੀ ਆ, ਵੀ ਤੁਸੀਂ ਉੱਥੇ ਮੌਕੇ 'ਤੇ ਜਾਓ।
ਨਾ ਜਿਹਨਾਂ ਨੇ ਤੁਹਾਨੂੰ ਭੇਜਿਆ?
ਹੈਂ?
ਕਿਹਨਾਂ ਨੇ ਭੇਜਿਆ ਤੁਹਾਨੂੰ?
ਜਿਸ ਤਰ੍ਹਾਂ ਆਪਣਾ ਗੁਰਸ਼ਰਨ ਦਾ ਵੀ ਫੋਨ ਆਇਆ ਸੀਗਾ।
ਠੀਕ ਹੈ।
ਤੇ ਆਪਣੇ ਜਿਹੜੇ ਸੇਵਾਦਾਰ ਹੈਗੇ ਇਹਨਾਂ ਨੇ ਵੀ ਸੁਨੇਹਾ ਦਿੱਤਾ। ਇਸ ਤੋਂ ਬਾਅਦ
ਬਾਬਾ ਅਮਰ ਸਿੰਘ ਦਾ ਪੁੱਛੋ ਨਾ ਬੜੀ।
ਮਤਲਬ ਤੁਹਾਨੂੰ ਉਧਰੋਂ ਫੋਨ ਆਇਆ ਕਿ ਤੁਸੀਂ ਜਾ ਕੇ ਸਮਾਨ ਲੱਦ ਲਓ ਤੇ ਡੇਰਾ ਖਾਲੀ ਕਰਨਾ, ਮੌਕੇ ਤੇ ਪਹੁੰਚੋ।
ਵੀ ਗੱਡੀ ਆਉਣੀ ਹੈਗੀ, ਵੀ ਤੁਸੀਂ ਮੌਕੇ 'ਤੇ ਪਹੁੰਚੋ।
ਮਤਲਬ
ਕੱਲ ਵੀ ਨਹੀਂ ਗਿਆ ਸਮਾਨ।
ਹੁਣ ਡੇਰਾ ਖਾਲੀ ਕਰਕੇ ਤੁਸੀਂ ਕਿੱਥੇ ਲੈ ਕੇ ਜਾਣਾ ਸੀ ਇਹ ਸਮਾਨ?
ਇਹ ਤਾਂ ਬੜੂੰਦੀ ਸਾਹਿਬ ਜਾਣਾ।
ਹਾਂ, ਸੰਗਤ ਦਾ ਸਮਾਨ ਆ ਤੇ ਇਹ ਬਿਨਾਂ ਪੁੱਛੇ ਤੋਂ ਸੰਗਤ ਤੋਂ ਲੈ ਕੇ ਜਾ ਰਹੇ ਸੀ, ਕਿਸੇ ਦੀ ਕੋਈ ਸਹਿਮਤੀ ਨਹੀਂ?
ਸੰਗਤ ਦਾ।
ਨਹੀਂ, ਜਿਸ ਤਰ੍ਹਾਂ ਸੁਨੇਹਾ ਮਿਲਿਆ ਉਹਦੇ ਹਿਸਾਬ ਨਾਲ ਜਾ ਰਹੇ ਸੀਗੇ ਨਾ।
ਤੇ ਇਹ ਵੀ ਪਤਾ ਲੱਗਦਾ ਵੀ ਇਹ ਸੇਲ ਹੋ ਚੁੱਕੀ ਜਗ੍ਹਾ, ਇਹਦੇ ਬਾਰੇ ਕੁਝ ਪਤਾ ਤੁਹਾਨੂੰ?
ਨਹੀਂ, ਇਹਦੇ ਬਾਰੇ ਨਹੀਂ ਪਤਾ, ਕਿਉਂਕਿ ਮੈਂ ਹੈ ਨਹੀਂ ਸੀਗਾ। ਜਾਂ ਨਹੀਂ, ਇਹਦੇ ਬਾਰੇ ਨਹੀਂ ਪਤਾ।
ਮਤਲਬ ਬਾਬਾ ਜੀ ਨੇ ਤੁਹਾਡੇ ਨਾਲ ਇਹ ਨਹੀਂ ਸਾਂਝੀ ਕੀਤੀ ਵੀ ਇਹ ਜਗ੍ਹਾ ਸੇਲ ਹੋ ਚੁੱਕੀ ਹੈ?
ਜਾਂ ਤਾਂ ਕਾਲੇ ਨੂੰ ਪਤਾ ਹੈਗਾ ਵੀ ਗੱਲ ਚੱਲਦੀ ਹੈਗੀ, ਜਾਂ ਉਹ ਬੰਦਾ ਦੂਸਰੇ ਨੂੰ ਨਹੀਂ ਪਤਾ ਹੋਣਾ ਜੀ, ਕਾਲੇ ਨੂੰ ਪਤਾ ਹੋਊਗਾ।
ਹਾਂ, ਤੁਹਾਨੂੰ ਸਮਾਨ ਲਦਾਉਣ ਨੂੰ ਭੇਜਤਾ। ਹੈਂ,
ਇਦਾਂ ਬੋਲਣ ਵਾਸਤੇ ਮਜਬੂਰ ਨਾ ਕਰੋ। ਕਪੂਰਥਲਾ ਜੀ, ਜਲੰਧਰ ਜੀ, ਹੁਸ਼ਿਆਰਪੁਰ ਜੀ, ਇਹ ਕੀ ਤਰੀਕਾ ਹੈ ਐਡਰੈਸ ਲਿਖਾਉਣ ਦਾ? ਕਿਹੜਾ ਮਹੱਲਾ?
ਨਰੋਤਮ ਬਿਹਾਰ।
ਮਕਾਨ ਨੰਬਰ?
ਮਕਾਨ ਨੰਬਰ ਹੈ ਨਹੀਂ ਹਾਲੇ ਲੱਗਾ।
ਕਿਹੜਾ ਥਾਣਾ ਪੈਂਦਾ?
ਆਪਣਾ ਤਹਿਸੀਲ।
ਥਾਣਾ ਕਿਹੜਾ ਪੈਂਦਾ?
ਥਾਣਾ ਦੇ ਮੈਨੂੰ ਇੰਨਾ ਪਤਾ, ਤਹਿਸੀਲ ਹੈ ਉੱਥੇ ਜਿਹੜੀ ਸਿਟੀ ਤਹਿਸੀਲ ਹੈ।
ਸਿਟੀ ਥਾਣੇ ਹੋਣਾ ਜੀ।
ਚਲੋ, ਤੇ ਇੱਥੇ ਜਦੋਂ ਰਾਤ, ਇੱਕ ਮਿੰਟ ਜੀ, ਇੱਕ ਮਿੰਟ ਪਲੀਜ਼, ਤੁਸੀਂ ਬਾਅਦ ਚ ਤੁਹਾਨੂੰ ਦੱਸ ਦਿੰਦੇ ਆ, 2 ਮਿੰਟ ਲਈ ਸਾਡੀ ਤਾਂ ਇਦਾਂ ਕਰ।
ਭਾਜੀ, ਸਾਡੀ ਵੀ ਡਿਊਟੀ ਹੁੰਦੀ ਹੈ ਜੀ।
ਨਹੀਂ, ਡਿਊਟੀ ਤਾਂ ਹੈ ਨਾ, 2 ਮਿੰਟ ਲਈ ਫਿਰ ਆਪਾਂ ਕੋਆਪਰੇਟ ਕਰਕੇ ਚੱਲੀਏ ਨਾ। ਫਿਰ ਜੇ ਆਪਾਂ ਇਸ ਮਾਮਲੇ ਵਿੱਚ ਮੈਨੂੰ ਮਾੜੀ ਜਿਹੀ ਗੱਲਬਾਤ ਤਾਂ ਪੁੱਛ ਲਓ, ਮੈਂ ਤਾਂ ਹਲੇ ਹੋਣਾ ਹੈ, ਇੱਕ ਮਿੰਟ, ਇਦਾਂ ਨਾ ਕਰੋ।
ਇਹ ਤਾਂ ਅਸੀਂ ਤੁਹਾਡੇ ਕੋਲ ਤਾਂ ਭਾਜੀ ਗੱਲ ਨਹੀਂ ਕੀਤੀ।
ਨਹੀਂ, ਫਿਰ ਸਾਨੂੰ ਮਾੜਾ ਜਿਹਾ ਪੁੱਛ ਮੈਂ ਜੇ ਮੇਰੇ ਅਫਸਰਾਂ ਨੂੰ ਦੱਸਣ ਤੋਂ ਪਹਿਲਾਂ ਤੁਸੀਂ ਵਾਈਟ ਚਲਾ ਦੋ, ਫਿਰ ਇਦਾਂ ਨਾ ਕਰੋ, 2 ਮਿੰਟ ਰੁਕ ਜਾਓ।
ਤੇ ਸਾਨੂੰ
ਆਪਾਂ ਸਾਰਾ
ਕੰਮ ਹੀ ਬਾਈਟ ਚਲਾਉਣ ਦਾ ਤੁਹਾਡੇ ਤੋਂ ਪਹਿਲਾਂ, ਤਾਂ ਹੀ ਅਸੀਂ ਤੁਹਾਡੇ ਤੋਂ ਪਹਿਲਾਂ ਆਏ ਹਾਂ।
ਮੈਨੂੰ ਮਾੜਾ ਜਿਹਾ
ਜਿਹੜੇ ਆਉਂਦੇ ਸੀਗੇ, ਜਿਨ੍ਹਾਂ ਦੇ ਇੱਥੇ ਆਸਥਾ ਜੁੜੀਆਂ, ਉਹਨੂੰ ਕਿਸੇ ਨੂੰ ਉਹਨਾਂ ਨੇ ਕੌਨਫੀਡੈਂਸ ਨਾ ਤਾਂ ਉਹਨਾਂ ਨੂੰ ਕੌਨਫੀਡੈਂਸ 'ਚ ਲਿਆ ਅਤੇ ਜਿਹੜਾ ਪੂਰਨ ਗੁਰਮਰਿਆਦਾ ਦੇ ਨਾਲ ਜਿਹੜਾ ਉਹ ਸ਼ਿਫਟ ਇੱਥੋਂ ਨਹੀਂ ਕੀਤਾ। ਉਹ ਅਸੀਂ ਉਸ ਚੀਜ਼ ਦਾ ਇਹਨਾਂ ਦੀ ਸਟੇਟਮੈਂਟ ਲੈ ਕੇ ਜਿਹੜੇ ਸੰਬੰਧਿਤ ਧਾਰਾਵਾਂ ਤਹਿਤ ਇਹਨਾਂ ਦੀ ਧਾਰਮਿਕ ਭਾਵਨਾਵਾਂ ਨੂੰ ਠੇਸ ਜਿਹੜੀ ਪਹੁੰਚਾਈ ਹੈ, ਉਹਦੇ ਤਹਿਤ ਅਸੀਂ ਜਿਹੜਾ ਇਹਨਾਂ ਦੇ ਅਗੇਂਸਟ ਜਿਹੜਾ ਕੇਸ ਰਜਿਸਟਰ ਕਰ ਰਹੇ ਹਾਂ ਔਰ ਉਹ ਇਨਵੈਸਟੀਗੇਟ ਕੀਤਾ ਜਾਏਗਾ।
ਸਰ, ਕੇਸ ਕਿਹੜੀਆਂ ਧਾਰਾਵਾਂ ਦੇ ਤਹਿਤ ਹੋਏਗਾ? ਕਿਉਂਕਿ ਇਹ ਬੇਅਦਬੀ ਹੋਈ ਹੈ ਨਾ, ਕਿਉਂਕਿ ਇਹ
ਆਈਪੀਸੀ ਦੀ ਧਾਰਾ 295 ਹੁੰਦੀ ਹੈ ਜੀ, 295 6, ਉਹਦੇ ਤਹਿਤ ਉਹਦੀ ਕੋਰਸਪੋਂਡਿੰਗ ਬੀਐਨਐਸ 'ਚ ਜਿਹੜੀ ਧਾਰਾ ਹੈ, ਉਹਦੇ ਵਿੱਚ ਕੇਸ ਰਜਿਸਟਰ ਕੀਤਾ ਜਾਏਗਾ।
ਜੀ।
ਇੱਕ ਤਾਂ ਸਰ ਵਿੱਚ ਗੱਲ ਇਹ ਵੀ ਸੀਗੀ ਵੀ ਜਿਹੜੇ ਗੁਰੂ ਗ੍ਰੰਥ ਸਾਹਿਬ ਇੱਥੋਂ ਲੈ ਕੇ ਗਏ ਹੋਏ ਨੇ, ਉਹ ਵੀ ਆਪਾਂ ਦੁਬਾਰਾ ਰੀਸਟੋਰ ਹੋਣ ਜਾ ਰਹੇ ਜਾਂ ਕਿਵੇਂ, ਉਹਦੇ ਬਾਰੇ ਵੀ ਦੱਸੋ।
ਉਹ ਅਸੀਂ ਪਹਿਲੇ ਕੇਸ ਰਜਿਸਟਰ ਕਰਕੇ ਜੀ ਸਾਡਾ ਸਾਰਾ ਬਾਕੀ ਇਨਵੈਸਟੀਗੇਸ਼ਨ ਦਾ ਤੇ ਲੀਗਲੀ ਅਸੀਂ ਸਾਰਾ ਜੋ ਵੀ ਹੋਏਗਾ ਪ੍ਰੋਵੀਜ਼ਨ ਉਹ ਕਰਾਂਗੇ। ਮੁੱਢਲੀ ਸੀਟ ਤੇ ਪ੍ਰਕਾਸ਼ ਕਰਕੇ ਆਪ ਇਹ ਲੈ ਕੇ ਗਿਆ, ਬਟ ਇਹਦੇ ਵਿੱਚ ਇਹਨਾਂ ਨੂੰ ਚਾਹੀਦਾ ਸੀਗਾ ਵੀ ਇਹ ਆਮ ਇੱਥੇ ਜਿਹੜੀ ਲੋਕਲ ਪਬਲਿਕ ਹੈ, ਉਹਨਾਂ ਸਾਰਿਆਂ ਨੂੰ ਕੌਨਫੀਡੈਂਸ 'ਚ ਲੈਂਦੇ ਤੇ ਉਸ ਤੋਂ ਬਾਅਦ ਸ਼ਿਫਟ ਕਰਦੇ ਪੂਰਨ ਗੁਰਮਰਿਆਦਾ ਦੇ ਨਾਲ।
ਹੁਣ ਜਿਹੜੇ ਪਿੰਡ ਵਾਸੀ ਆ ਜਾਂ ਜਿਹੜੇ ਡੇਰੇ ਨੂੰ ਮੰਨਣ ਵਾਲੇ ਆ, ਉਹਨਾਂ ਨੂੰ ਤੁਸੀਂ ਸੈਟੀਸਫਾਈਡ ਕਰਾਤਾ ਵੀ ਜੋ ਵੀ ਤੁਸੀਂ ਕਾਰਵਾਈ ਕਰ ਰਹੇ ਉਹਨਾਂ ਦੀ ਤਸੱਲੀ ਆ ਜੀ?
ਅਸੀਂ ਕੇਸ ਰਜਿਸਟਰ ਕਰ ਰਹੇ ਹਾਂ ਜੀ। ਬਿਲਕੁਲ, ਹਾਂਜੀ, ਬਿਲਕੁਲ। ਉਹਨਾਂ ਦੀ ਸਟੇਟਮੈਂਟ ਲੈ ਕੇ ਅਸੀਂ ਉਹਨਾਂ ਨੂੰ ਅਸੀਂ ਸਟੇਟਮੈਂਟ ਲੈ ਕੇ ਜਿਹੜੀ ਬਣਦੀ ਕਾਰਵਾਈ ਕਰ ਰਹੇ ਹਾਂ।
ਧੰਨਵਾਦ ਜੀ। ਤੁਸੀਂ ਇੱਥੇ ਸੀਗੇ, ਪ੍ਰਬੰਧ ਦੇਖਦੇ ਸੀਗੇ, ਸਾਨੂੰ ਦੱਸੋ।
ਜੀ, ਮੈਂ ਇੱਥੇ ਨਹੀਂ ਨਾ, ਮੇਰੀ ਹੁੰਦੀ ਡਿਊਟੀ ਆਪਣੇ ਦੋਰਾਹੇ ਲਾਗੇ ਬਰਬਾਨੀ ਸਕੂਲ 'ਚ।
ਤੁਸੀਂ ਫਿਰ ਇੱਥੇ ਕਿੱਦਾਂ ਆ ਗਏ ਜੀ?
ਮੈਨੂੰ ਇਹ ਸੱਦਿਆ ਸੀਗਾ ਵੀ ਇੱਥੇ ਵੀ ਮਹਾਰਾਜ ਦਾ ਸਰੂਪ ਲਿਆਉਣਾ ਜਿੱਦਣ ਗਏ ਸੀ ਨਾ।
ਠੀਕ ਹੈ।
ਵੀ ਉੱਥੋਂ ਗੱਡੀ ਹੋਏਗੀ ਲੁਧਿਆਣੇ ਤੋਂ, ਉੱਥੋਂ ਗੱਡੀ ਲੈ ਕੇ ਮਹਾਰਾਜ ਦਾ ਸਰੂਪ ਲਿਆਓ, ਕਿਉਂਕਿ ਸੇਵਾਦਾਰ ਕੋਈ ਹੈ ਨਹੀਂ ਸੀਗਾ। ਪ੍ਰੋਪਰ ਸੇਵਾ ਕਰ
ਤੁਸੀਂ ਕਿਸੇ ਡੇਰੇ ਨਾਲ ਜੁੜੇ ਹੋਏ ਹੋ ਜੀ?
ਹਾਂ।
ਕਿਹੜੇ ਨਾਲ ਜੀ?
ਇਹ ਬਾਬਾ ਜੀ ਨਾਨਕਸਰ ਵਾਲਿਆਂ ਨਾਲ।
ਨਾਨਕਸਰ ਵਾਲਾ। ਤੁਸੀਂ ਆਏ ਦੋਰਾਹੇ ਤੋਂ ਆ?
ਹਾਂ, ਮੇਰੀ ਉੱਥੇ ਡਿਊਟੀ ਹੁੰਦੀ ਇੱਥੇ, ਹਾਂ, ਸਮਾਨ ਦਾ ਵੀ ਗੱਡੀ ਆਊਗੀ ਜਿੱਦਾਂ ਅੱਜ ਦੀ ਜਿਹੜੀ ਗੱਲ ਸੀ ਨਾ।
ਉਹਨਾਂ ਦੇ ਕੀ ਹੁਕਮ ਸੀ ਵੀ ਸਮਾਨ ਚੱਕ ਕੇ ਲਿਆਉਣਾ? ਤੇ ਤੁਸੀਂ ਸਮਾਨ ਲੈ ਕੇ ਚੱਲੇ ਸੀਗੇ? ਹਾਂਜੀ।
ਵੀ ਗੱਡੀ ਆਊਗੀ ਤਾਂ ਉੱਥੇ ਡਰਾਈਵਰ ਵੀ ਤੁਸੀਂ ਕੋਲ ਖੜ ਜਾਇਓ ਤੇ ਸਮਾਨ ਚੱਕਣਾ ਹੈਗਾ ਬਸ, ਹੋਰ ਗੱਲ।
ਫਿਰ ਹੁਣ ਜਦੋਂ ਤੁਸੀਂ ਸਮਾਨ ਚੱਕਣ ਲੱਗੇ ਸੀ, ਫਿਰ ਕੀ ਹੋਇਆ ਜੀ? ਰੁਕਾਵਟ ਕੀ ਆਈ?
ਰੁਕਾਵਟ ਕੋਈ ਨਹੀਂ, ਸਮਾਨ ਰੱਖਿਆ ਸੀਗਾ, ਮੁੜ ਕੇ ਜਿੱਦਾਂ ਡਿਸਪਿਊਟ ਜਿਹਾ ਰੌਲਾ ਜਿਹਾ ਪੈ ਗਿਆ।
ਕਿਸ ਚੀਜ਼ ਦਾ ਜੀ?
ਪਿੰਡ ਵਾਲੇ ਕਹਿੰਦੇ ਸੀ ਵੀ ਸਮਾਨ ਨਹੀਂ ਜਾਣਾ ਚਾਹੀਦਾ, ਬਸ ਆਹ ਗੱਲ ਹੁਣ।
ਜਦੋਂ ਤੁਸੀਂ ਇੱਥੇ ਆਏ ਆ ਜੀ, ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਸੀਗਾ ਜੀ?
ਨਹੀਂ, ਪਰਸੋਂ ਦੇ ਕਰੀਬ ਮਹਾਰਾਜ ਦਾ ਸਰੂਪ ਜਿਹੜਾ ਸੀ ਨਾ, ਇੱਕ ਸਰੂਪ ਲੈ ਕੇ ਗਏ।
ਅੱਛਾ ਜੀ।
ਉਹ ਉੱਥੇ ਸ਼ਿਫਟ ਕੀਤਾ ਹੈਗਾ।
ਇੱਥੋਂ ਸ਼ਿਫਟ ਕਰਤੇ ਗੁਰੂ ਗ੍ਰੰਥ ਸਾਹਿਬ?
ਕਿਉਂਕਿ ਸੇਵਾਦਾਰ ਕੋਈ ਪ੍ਰੋਪਰ ਹੈ ਨਹੀਂ ਸੀਗਾ। ਫਿਰ ਵੀ ਤਾਂ ਬੇਅਦਬੀ ਸੀ ਨਾ। ਜੇ ਸੇਵਾਦਾਰ ਨਾ ਹੋਵੇ ਜੇ ਆਪਾਂ।
ਅੱਛਾ। ਨਹੀਂ, ਇੱਥੇ ਜਿਹੜੀਆਂ ਬੀਬੀਆਂ ਨਾ ਸੇਵਾ ਕਰਦੀਆਂ ਡੇਲੀ, ਜਿਹੜੀਆਂ ਦੇਗ ਵੀ ਬਣਾ ਕੇ ਲਿਆਉਂਦੀਆਂ, ਉਹਨਾਂ ਦਾ ਇਹ ਕਹਿਣਾ ਵੀ ਗੁਰੂ ਗ੍ਰੰਥ ਸਾਹਿਬ ਤਾਂ ਕਾਫੀ ਦਿਨ ਪਹਿਲਾਂ ਸ਼ਿਫਟ ਕਰਤੇ, ਸਾਨੂੰ ਤਾਂ ਸਰਾਣੇ ਨੂੰ ਮੱਥਾ ਟਿਕਾਈ ਗਏ।
ਨਹੀਂ ਨਹੀਂ, ਦੋ ਵਾਰੀ ਚ ਕਹਿ ਰਹੇ ਸੀ। ਪਹਿਲਾਂ ਜਿਹੜੇ ਦੋ ਮਹਾਰਾਜ ਦੇ ਸਰੂਪ ਦੋ ਲੈ ਕੇ ਗਏ ਸੀ ਨਾ, ਦੋ ਪਤਾ ਨਹੀਂ ਕੋਈ ਸਮਥਿੰਗ ਸੀਗਾ, ਤੇ ਉਦੋਂ ਮੈਂ ਨਹੀਂ ਸੀਗਾ, ਉਦੋਂ ਬੰਦਾ ਕੋਈ ਦੂਸਰਾ ਸੀ, ਇਹਨੂੰ ਪਤਾ ਆਪਣੇ।
ਇੱਥੇ ਕੋਈ ਪ੍ਰੋਪਰ ਗ੍ਰੰਥੀ ਸਿੰਘ ਹੈਗਾ ਜੀ ਜਾਂ ਕਿ ਨਹੀਂ ਹੈ?
ਨਹੀਂ, ਉਸ ਟਾਈਮ ਹੈ ਨਹੀਂ ਸੀਗਾ, ਟੈਂਪਰੇਰੀ ਜਿਹਾ ਸੀਗਾ, ਤਾਂ ਕਰਕੇ ਮਹਾਰਾਜ ਦਾ ਸਰੂਪ ਸ਼ਿਫਟ ਕੀਤਾ।
ਰਾਤ ਹੀ ਗਿਆ ਜੀ ਹੈਗਾ ਸੀ। ਠੀਕ ਹੈ।
ਵੀ ਉੱਦਾਂ ਵੀ ਫਿਰ ਬੇਅਦਬੀ ਹੁੰਦੀ ਆ ਨਾ, ਚੋਰੀ ਨਹੀਂ, ਮਤਲਬ ਸ਼ਿਫਟ ਕੀਤਾ ਹੈ ਲੁਧਿਆਣੇ।
ਸ਼ਿਫਟ ਕੀਤਾ, ਫਿਰ ਤੁਸੀਂ ਇਸ ਜਿਹੜੀ ਗੁਰੂ ਘਰ ਦੀ ਬਿਲਡਿੰਗ ਹੈ ਇਹਦਾ ਫਿਰ ਕੀ ਕਰੋਗੇ ਜੀ?
ਇਹਦੇ ਬਾਰੇ
ਅਗਰ ਗ੍ਰੰਥ ਸਾਹਿਬ ਦਾ ਸ਼ਿਫਟ ਕਰਦੇ ਤੁਸੀਂ ਜਿੱਦਾਂ ਕਹਿ ਰਹੇ ਹੋ, ਹਾਲਾਂਕਿ ਸ਼ਿਫਟ ਕਰਨਾ ਨਹੀਂ ਹੁੰਦਾ, ਸ਼ਿਫਟ ਕਰਨਾ ਨਹੀਂ ਹੁੰਦਾ,
ਹਾਂਜੀ, ਹੁਣ ਜਿਹੜੀ ਗੱਲ, ਨਹੀਂ, ਹੁਣ ਜਿਹੜੀ ਗੱਲ ਆ ਨਾ ਵੀ ਮਹਾਰਾਜ ਸੰਗਤ ਦੀ ਜਿੱਦਾਂ ਮੰਗ ਹੈਗੀ ਆ ਵੀ ਮਹਾਰਾਜ ਦਾ ਸਰੂਪ ਵਾਪਸ ਲੈ ਆਉਣੇ,
ਦੁਬਾਰਾ ਪ੍ਰਕਾਸ਼ ਹੋਏਗਾ।
ਹਾਂਜੀ।
ਇਸ ਚੀਜ਼ ਤੇ ਸਹਿਮਤੀ ਬਣੀ ਪਿੰਡ ਵਾਲਿਆਂ ਨਾਲ?
ਹਾਂਜੀ, ਪਿੰਡ ਵਾਲੇ।
ਠੀਕ ਹੈ ਜੀ, ਧੰਨਵਾਦ ਜੀ।
ਬਾਕੀ ਆਪਣੇ ਉਹਨਾਂ ਨਾਲ ਗੱਲ।
ਆਹ ਬਾਬਾ ਜੀ ਦੀ ਫੋਟੋ ਆ ਜੀ, ਆਹ ਬਾਬਾ ਜੀ ਆ ਚੇਅਰਮੈਨ ਇੱਥੇ ਟਰਸਟ ਦੇ।
ਇੱਥੋਂ ਦੇ?
ਹਾਂਜੀ ਹਾਂਜੀ।
ਠੀਕ ਹੈ ਜੀ। ਤੁਸੀਂ ਆਪਾਂ ਜੀ?
ਮੇਰਾ ਇੱਥੇ ਹੀ ਹੈ ਜੀ ਘਰ, ਮੂਹਰੇ ਹੀ ਆ ਲਾਗੇ ਜੀ। ਹਾਂਜੀ।
ਇਸੇ ਪਿੰਡ ਦੇ ਹੋ? ਜੋੜੇ ਉੱਪਲ ਦੇ?
ਹਾਂਜੀ ਹਾਂਜੀ ਹਾਂ ਹਾਂਜੀ ਹਾਂਜੀ।
ਤੁਸੀਂ ਕੁਝ ਦੱਸੋਗੇ ਕੀ ਗੱਲਬਾਤ ਹੋਈ ਸੀ?
ਇੱਥੇ ਸ਼ਰਧਾ ਬਣੀ ਹੈ ਜੀ 40-45 ਸਾਲ ਤੋਂ ਸੰਗਤਾਂ ਦੀ।
ਹਾਂਜੀ।
ਪ੍ਰਸ਼ਾਦਾ ਘਰਾਂ ਤੋਂ ਆਉਂਦਾ, ਕੋਈ ਗਰੀਬ ਆ ਚਾਹੇ ਅਮੀਰ ਆ, ਤੇ ਬਾਕੀ ਦੁੱਧ ਆਉਂਦਾ। ਜਦੋਂ ਇਹ ਫੋਨ ਕਰਦੇ ਆ, ਹਰ ਇੱਕ ਚੀਜ਼ ਦੀ ਇਹਨਾਂ ਨੂੰ ਚੀਜ਼ ਮਿਲਦੀ ਆ।
ਮੰਨ ਲਓ ਇੱਥੇ ਲੰਗਰ ਨਹੀਂ ਬਣਦਾ, ਪਿੰਡ ਵਾਲੇ ਜਾਂ ਜਿਹੜੀ ਸੰਗਤ ਉਹ ਲੈ ਕੇ ਆਉਂਦੀ ਆ।
ਨਹੀਂ ਜੀ, ਨਹੀਂ ਨਹੀਂ। ਹਾਂਜੀ, ਬਹੁਤ ਸ਼ਰਧਾ, ਜਿਹੜੀ ਚੀਜ਼ ਕਹਿੰਦੇ ਆ ਲੈ ਕੇ ਆਉਂਦੇ ਆ। ਹੁਣ ਇਹਨਾਂ ਨੇ ਸੇਲ ਤੇ ਲਾਇਆ ਕਰਕੇ ਸੰਗਤ ਥੋੜ੍ਹਾ ਜਿਹਾ ਮਨ 'ਚ ਦੁੱਖ ਹੋਇਆ, ਤੇ ਹੁਣ ਇਹਨਾਂ ਨੇ ਗੁਰੂ ਸਾਹਿਬ ਦੀ ਜਿੱਦਾਂ ਪੂਰੀ ਨਹੀਂ ਇਹਨਾਂ ਨੇ ਦੇਖ ਰੇਖ ਦੇ ਵਿੱਚ ਲਗਾਇਆ, ਜਿੱਦਾਂ ਵੀ ਆਹ ਸਾਰਾ ਕੰਮ ਚੋਰੀ।
ਸੇਲ, ਤੁਸੀਂ ਸੇਲ ਸ਼ਬਦ ਵਰਤਿਆ, ਸੇਲ ਤੇ ਕੀ ਲਾਇਆ ਜੀ?
ਹਾਂਜੀ, ਇਹ ਪ੍ਰਾਪਰਟੀ ਲਾਈ ਸੀ ਜੀ, ਉਹ ਇਹਨਾਂ ਨੂੰ ਪਤਾ ਜੀ ਕਿਹਨੂੰ ਦਿੱਤੀ ਕਿਹਨੂੰ ਨਹੀਂ। ਹਾਂਜੀ
ਅੱਛਾ, ਜਿਹੜੀ ਗੁਰੂ ਘਰ ਦੀ ਪ੍ਰਾਪਰਟੀ ਆ, ਇਹ ਕਿੰਨੀ ਕੁ ਪ੍ਰਾਪਰਟੀ ਹੈ ਜੀ ਇੱਥੇ?
ਹਾਂਜੀ ਹਾਂਜੀ। 11 ਖੱਤੇ ਆ ਜੀ, ਇਹ ਡੋਨੇਸ਼ਨ ਚ ਆਏ ਸੀਗੇ, ਜਿੱਦਾਂ ਦਾਨ ਕੀਤੀ ਸੀ ਕਿਸੇ ਨੇ, ਤੇ ਹੁਣ ਇਹਨੇ ਸਹੀ ਤਰ੍ਹਾਂ ਉਹਦੀ ਲੌਕ ਆਫਟਰ ਨਹੀਂ ਕੀਤੀ।
ਠੀਕ ਹੈ। ਮੰਨ ਲਓ ਇਹ ਇਹਨਾਂ ਨੇ ਹੁਣ ਤੁਸੀਂ ਇਹ ਕਹਿਣਾ ਚਾਹੁੰਦੇ ਪ੍ਰਾਪਰਟੀ ਵੇਚਤੀ?
ਹਾਂਜੀ, ਇਹ ਕਹਿ ਸਕਦੇ ਹਾਂ ਜਦ ਇਹ ਨਹੀਂ ਇਹਦੇ ਵਿੱਚ ਹੈਗੇ, ਸਾਰਾ ਸਮਾਨ ਰਾਤ ਨੂੰ ਜਾਂਦੇ ਆ।
ਤੁਹਾਨੂੰ ਲੱਗਦਾ ਵੀ ਜਿੱਥੇ ਸੰਗਤ ਦੀ ਸ਼ਰਧਾ ਜੁੜੀ ਹੋਵੇ ਉਸ ਪ੍ਰਾਪਰਟੀ ਨੂੰ ਵੇਚਿਆ ਜਾ ਸਕਦਾ?
ਹਾਂਜੀ। ਨਹੀਂ ਜੀ, ਸੰਗਤ ਤਾਂ ਰੋਂਦੀ ਆ, ਬਿਮਾਰ ਆ, ਰਾਤ ਦੀ ਘਰਾਂ 'ਚ ਪਏ ਆ ਕਈ ਸਾਰੇ, ਰੋਟੀ ਪਾਣੀ ਨਹੀਂ ਖਾਧਾ ਕਿਸੇ ਨੇ।
ਠੀਕ ਠੀਕ ਹੈ,
ਹੁਣ ਰੋਟੀ ਪਾਣੀ ਖਾਣਗੇ ਜੇ ਮਹਾਰਾਜ ਆਊਗਾ, ਨਹੀਂ ਤੇ ਸਾਰੇ ਭੁੱਖੇ ਹੀ ਆ।
ਠੀਕ ਹੈ ਜੀ। ਮੰਨ ਲਓ ਹੁਣ ਤੁਹਾਡੀ ਮੰਗ ਇਹ ਆ ਵੀ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਦੁਬਾਰਾ ਤੋਂ ਹੋਏਗਾ, ਮਰਿਆਦਾ ਰਹਿਤ ਹੋਏਗਾ, ਤੇ ਫਿਰ ਤੁਸੀਂ ਮੰਨ ਲਓ ਆਪਣੀ।
ਹਾਂਜੀ ਹਾਂਜੀ ਹਾਂ ਹਾਂਜੀ, ਸੇਵਾ ਲਵਾਂਗੇ ਸਾਰੇ ਜਾਣੇ। ਹਾਂਜੀ, ਕਰਾਂਗੇ।
ਠੀਕ ਹੈ ਜੀ, ਧੰਨਵਾਦ ਜੀ।
ਸੀ BilgaNews Online channel. ਸਾਡੇ ਇਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤਾਂ ਕਿ ਸਾਡੀਆਂ ਵੀਡੀਓਜ਼ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਲਗਾਤਾਰ ਪਹੁੰਚਦਾ ਰਹੇ। ਧੰਨਵਾਦ।